ਸੋ ਮਨਦੀਪ ਜੀ, ਤੁਸੀਂ ਕਦੋਂ ਤੋਂ ਕਾਰੋਬਾਰ ਸ਼ੁਰੂ ਕੀਤਾ ਤੇ ਕਿਸ ਤਰ੍ਹਾਂ ਸ਼ੁਰੂ ਕੀਤਾ, ਕੀ ਵਿਚਾਰ ਸੀ ਉਦੋਂ?
ਕੁਦਰਤੀ ਸਾਡੇ ਢਾਬੇ ਦੇ ਜਿਹੜੇ ਮਾਲਕ ਸੀ ਉਸ ਟਾਈਮ ਸਰਦਾਰ ਬਲਬੀਰ ਸਿੰਘ, ਮੈਂ ਉਹਨਾਂ ਨਾਲ ਗੱਲ ਕੀਤੀ ਜੀ, ਮੈਂ ਕਿਤਾਬਾਂ ਦਾ ਕੰਮ ਕਰਨਾ ਚਾਹੁੰਦਾ ਮੈਂ, ਤੇ ਉਹ ਕਹਿੰਦੇ ਬੇਟੇ ਕਰ ਲਓ, ਕਹਿੰਦੇ ਬਸ ਸਾਡਾ ਖਾਣ ਪੀਣ ਵਾਲੀ ਆਈਟਮ ਨਾ ਕਰਿਓ, ਬਾਕੀ ਤੁਸੀਂ ਅਗਰ ਕਿਤਾਬਾਂ, ਕਿਉਂਕਿ ਉਹ ਪਿੰਡਾਂ ਵਾਲਿਆਂ ਨੂੰ ਪਤਾ ਹੀ ਨਹੀਂ ਸੀ ਕਿ ਕਿਤਾਬਾਂ ਕੀ ਹੁੰਦੀਆਂ।
ਹੂੰ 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 ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਹੈ ਮੋਬਾਈਲਾਂ ਦੇ ਯੁੱਗ 'ਚ ਆ ਚੁੱਕੀ ਹੈ, ਤੇ ਫਿਰ ਕਿਸ ਤਰ੍ਹਾਂ ਕੰਮ ਦੇ ਉੱਤੇ ਫਰਕ ਪਿਆ, ਕਿਸ ਤਰ੍ਹਾਂ ਲਿਟਰੇਚਰ ਦੇ ਉੱਤੇ ਫਰਕ ਪਿਆ, ਇਹਦੇ ਬਾਰੇ ਕੀ ਕਹਿਣਾ?
ਹਾਂਜੀ, ਬੜੇ ਪਬਲਿਸ਼ਰ ਹੈ ਜਿਹੜੇ ਕਿ ਕੰਮ ਛੱਡ ਗਏ ਆਪਣਾ ਕਿਤਾਬਾਂ ਛਾਪਣ ਦਾ, ਤੇ ਕਈ ਬੁੱਕ ਸਟਾਲ ਜਿਹੜੇ ਸੀ ਮੇਨ ਮੇਨ ਵੱਡੇ ਵੱਡੇ ਉਹ ਸਭ ਬੰਦ ਹੋ ਗਏ ਜੀ। ਖਾਸ ਕਰਕੇ ਦਿੱਲੀ ਬੰਬੇ ਦਾ ਹੋਏ ਹੋਏ ਆ, ਪੰਜਾਬ 'ਚ ਵੀ ਜਿੱਦਾਂ ਆਪਣੇ ਲੁਧਿਆਣਾ, ਜਲੰਧਰ, ਕਈ ਸਟਾਲ ਬੰਦ ਹੋ ਗਏ ਸੀ।
ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਅੱਜ ਮੈਂ ਹੋਰ ਕੋਈ ਕਾਰੋਬਾਰ ਕੀਤਾ ਹੁੰਦਾ ਤਾਂ ਮੈਂ ਕਿਤੇ ਹੋਰ ਬੈਠਾ ਹੁੰਦਾ, ਜਾਂ ਤੁਸੀਂ ਸੰਤੁਸ਼ਟ ਹੋ ਕਿ ਮੈਂ ਕਿਤਾਬਾਂ ਦੇ ਕਾਰੋਬਾਰ 'ਚ ਹੀ ਸੈਟੀਸਫਾਈ ਹਾਂ?
ਨਹੀਂ ਭਾਈ, ਇਹ ਤਾਂ ਹੁੰਦਾ ਜੀ, ਕਿਉਂਕਿ ਜਦ ਤੁਸੀਂ ਕਿਤਾਬਾਂ ਦੇ ਕੰਮ ਕਰ ਰਹੇ ਹੋ, ਤੁਸੀਂ ਫਾਈਨੈਂਸ਼ੀਅਲ ਤੌਰ ਤੇ ਸਮਾਜ ਨਾਲ ਉਹ ਸਪੀਡ ਦੇ ਨਾਲ ਨਹੀਂ ਜਾ ਸਕਦੇ। ਉਹ ਮੇਰੀ ਬਿਰਤੀ ਹੈ ਕਿ ਚਲੋ ਮੈਂ ਜਿਹੜੇ ਜਿੰਨੇ ਵਿੱਚ ਵੀ ਕਮਾਉਂਦਾ ਮੈਂ ਖੁਸ਼ ਹਾਂ।
ਸ਼ਿਵ ਕੁਮਾਰ ਬਟਾਲਵੀ, ਅੰਮ੍ਰਿਤਾ ਪ੍ਰੀਤਮ, ਇਹਨਾਂ ਬਾਰੇ ਅੱਜ ਦੀ ਜਨਰੇਸ਼ਨ ਦੀ ਕੀ ਰਾਏ ਹੈ, ਕੀ ਇੰਟਰਸਟ ਹੈ ਕਿਤਾਬਾਂ ਨੂੰ ਲੈ ਕੇ?
ਪਰ ਜਿਹੜੇ ਸਾਡੇ 2004 ਤੋਂ ਪਹਿਲੇ ਸਾਡੇ ਕੋਲ ਪਾਠਕ ਆਉਂਦੇ ਰਹੇ ਆ, ਬੇਸ਼ੱਕ ਉਹ 10ਵੀਂ ਪਾਸ ਸੀ, ਪਲੱਸ 2 ਪਾਸ ਸੀ, BA ਪਾਸ ਸੀ ਜੀ, ਉਹ ਸ਼ਿਵ ਕੁਮਾਰ ਬਟਾਲਵੀ ਨੂੰ ਇਦਾਂ ਹੀ ਪੜ੍ਹ ਲੈਂਦੇ ਸੀ ਜਿੱਦਾਂ ਉਹਨਾਂ ਦੀ ਆਮ ਲੈਂਗੁਏਜ ਹੁੰਦੀ ਹੈ ਪੰਜਾਬੀ। ਅੱਜ ਦੇ ਜਿਹੜਾ ਪਾਠਕ ਹੈ ਜੀ, ਉਹ ਇਹ ਕਹਿੰਦੇ ਜੀ ਮੈਨੂੰ ਇਹ ਸਮਝਣ ਵਾਸਤੇ, ਇਹ ਵਾਲੀ ਪੰਜਾਬੀ ਸਮਝਣ ਵਾਸਤੇ ਡਿਕਸ਼ਨਰੀ ਦੀ ਲੋੜ ਹੈ।
ਕੋਈ ਹਫਤੇ 'ਚ, ਕੋਈ ਮਹੀਨੇ 'ਚ, ਕੋਈ 10 ਦਿਨ 'ਚ ਕੋਈ ਅਜਿਹਾ ਸਟੂਡੈਂਟ ਜਾਂ ਪੜ੍ਹਨ ਵਾਲਾ ਸ਼ਖਸ ਤੁਹਾਡੇ ਕੋਲ ਕਿਤਾਬ ਖਰੀਦਣ ਆਉਂਦਾ ਜਿਸ ਨੂੰ ਵੇਖ ਕੇ ਤੁਹਾਡੇ ਮਨ ਨੂੰ ਸੰਤੁਸ਼ਟੀ ਹੁੰਦੀ ਹੋਵੇ ਵੀ ਵਾਕਈ ਕਿ ਸਾਡੀ ਇਸ ਦੁਕਾਨ ਦੀ ਉਸ ਬੰਦੇ ਨੇ ਕਦਰ ਰੱਖੀ ਹੈ, ਇਸ ਨੂੰ ਅਸਲ ਲਿਟਰੇਚਰ ਦੀ ਨੌਲੇਜ ਹੈ?
ਹਰੇਕ ਪਿੰਡ 'ਚ ਇੱਕ ਦੋ ਬੱਚੇ ਹੁੰਦੇ ਨੇ ਜਿਹੜੇ ਲਿਟਰੇਚਰ ਪੱਕੀ ਸਮਾਜ ਪ੍ਰਤੀ ਸਮਰਪਿਤ ਨੇ ਜੀ।
ਹੂੰ ਹੂੰ
ਉਹਨਾਂ ਦਾ ਅੱਜ ਵੀ ਆਪਣੇ ਘਰ ਜਿਹੜਾ ਨਜ਼ਰੀਆ ਆਪਣਾ ਪ੍ਰਤੀ ਘੱਟ, ਵਰਲਡ ਲੈਵਲ ਦਾ ਜ਼ਿਆਦਾ ਹੁੰਦਾ ਜੀ।
ਕੋਈ ਇੱਕ ਵੇਲਾ ਸੀ ਜਦੋਂ ਚਾਰ ਦੋਸਤ ਸੱਜਣ ਮਿੱਤਰ ਰਲ ਕੇ ਬਹਿੰਦੇ ਸੀ ਤੇ ਗੱਲਾਂ ਕਰਦੇ ਸੀ ਕਿਤਾਬਾਂ ਦੀਆਂ, ਕਿਤਾਬਾਂ ਦੇ ਇਸ਼ਕ ਦੀਆਂ, ਉਹਨਾਂ ਲਿਖੀਆਂ ਹੋਈਆਂ ਸਤਰਾਂ ਦੀਆਂ ਜਿਹੜੀਆਂ ਸ਼ਿਵ ਕੁਮਾਰ ਬਟਾਲਵੀ, ਅੰਮ੍ਰਿਤਾ ਪ੍ਰੀਤਮ ਵਰਗੇ ਨਾ ਜਾਣੇ ਹੋਰ ਕਿੰਨੇ ਅਨੇਕਾਂ ਹੀ ਕਵੀ ਪੰਜਾਬ ਨੂੰ ਆਪਣਾ ਵਰਦਾਨ ਦੇ ਕੇ ਚਲੇ ਗਏ, ਹਮੇਸ਼ਾ ਲਈ ਅਮਰ ਹੋ ਗਏ। ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਜੇਬਾਂ 'ਚ ਪਏ ਇਸ ਮੋਬਾਈਲ ਨੇ ਉਹਨਾਂ ਰਿਸ਼ਤਿਆਂ ਦਾ ਇਕੱਠਿਆਂ ਬਹਿਣਾ ਵੀ ਖਤਮ ਕਰ ਦਿੱਤਾ, ਆਪਸ ਦੇ ਵਿੱਚ ਭਾਈਚਾਰਕ ਸਾਂਝ ਵੀ ਮੁਕਾ ਦਿੱਤੀ ਅਤੇ ਸਾਰਾ ਕੁਝ ਰੀਲਾਂ ਦੇ ਉੱਤੇ ਆ ਕੇ ਮੁੱਕ ਗਿਆ। ਨਿੰਦਾਂ ਖਰਾਬ ਹੋ ਗਈਆਂ, ਦਿਮਾਗ ਦਾ ਗਿਆਨ ਕਿਤੇ ਛੋਟਾ ਹੋ ਗਿਆ। ਪਰ ਸਲਾਮ ਹੈ ਉਸ ਨੌਜਵਾਨ ਨੂੰ ਜੋ ਅੱਜ ਵੀ 1900 ਲਗਭਗ 97 ਤੋਂ ਲੈ ਕੇ ਤੇ ਅੱਜ ਦੇ ਦੌਰ ਤੱਕ ਸਿਰਫ ਇੱਕੋ ਹੀ ਕੰਮ ਨੂੰ ਫੜ ਕੇ ਬੈਠਾ ਹੈ, ਉਹ ਹੈ ਕਿਤਾਬਾਂ ਨੂੰ ਵੇਚਣ ਦਾ ਕੰਮ, ਲਿਟਰੇਚਰ ਨੂੰ ਉਹਨਾਂ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਜੋ ਇਸ ਦੀ ਅਸਲ ਵੁਕਤ ਜਾਣਦੇ ਨੇ। ਉਹ ਕਿਹੜਾ ਪਿੰਡ ਹੈ, ਕਿੱਥੇ ਉਹ ਦੁਕਾਨ ਜਿੱਥੇ ਲਾਈਨਾਂ ਲੱਗੀਆਂ ਹੁੰਦੀਆਂ ਸਨ, ਜਿੱਥੇ ਉਹ ਲੋਕ ਬਾਰ-ਬਾਰ ਉਡੀਕ ਕਰਦੇ ਸਨ ਕਿ ਭਾਈ ਮੇਰੀ ਕਿਤਾਬ ਆਈ ਹੈ ਕਿ ਨਹੀਂ। ਆਓ ਫਿਰ ਅੱਜ ਤੁਹਾਨੂੰ ਉਸ ਪੁਰਾਣੇ ਦੌਰ ਦੇ ਵਿੱਚ ਲੈ ਕੇ ਚੱਲੀਏ ਕਿਤਾਬਾਂ ਦੇ ਦੁਕਾਨ ਵੱਲ। ਮਨਦੀਪ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਨੂੰ ਦੱਸੋ, ਜਿਸ ਤਰ੍ਹਾਂ ਇਸ ਬੜੀ ਹੀ ਪੁਰਾਣੀ ਜਿਹੀ ਦੁਕਾਨ ਨੂੰ ਵੇਖ ਕੇ, ਜਿਸ ਤਰ੍ਹਾਂ ਬਿਲਕੁਲ ਇਹਦੇ ਵਿੱਚ ਜਿਹੜਾ ਭਰਪੂਰ ਖਜ਼ਾਨਾ ਭਰਿਆ ਪਿਆ, ਮੇਰੇ ਮਨ 'ਚ ਚਾਅ ਹੈ ਬਹੁਤ ਸਾਰੇ ਸਵਾਲ ਪੁੱਛਣ ਦਾ। ਸੋ ਪਹਿਲੇ ਸਵਾਲ ਦੀ ਸ਼ੁਰੂਆਤ ਕਰਦਾ।
ਹਾਂਜੀ ਭਾਈ ਜੀ, ਜ਼ਰੂਰ ਜੀ।
ਜਿਸ ਤਰ੍ਹਾਂ ਤੁਸੀਂ ਪੁਰਾਣੀ ਵਿਰਾਸਤ ਨੂੰ ਸਾਂਭਿਆ ਹੋਇਆ, ਉਹ ਕਿਤਾਬਾਂ ਜਿਨ੍ਹਾਂ ਨੂੰ ਬੇਸ਼ੱਕ ਅੱਜ ਦੇ ਲੋਕ, ਅੱਜ ਦੀ ਪੀੜ੍ਹੀ ਨਹੀਂ ਸਮਝਦੀ, ਉਹਨਾਂ ਬਾਰੇ ਦੱਸੋ, ਉਹ ਪੁਰਾਣੇ ਖਜ਼ਾਨੇ ਕਿਹੜੇ-ਕਿਹੜੇ ਕਿਤਾਬਾਂ ਦੇ ਤੁਹਾਡੇ ਕੋਲ ਹਜੇ ਤੱਕ ਮੌਜੂਦ ਹੈ?
ਭਾਈ, ਕਿਤਾਬਾਂ ਤਾਂ ਹਰੇਕ ਦਾ ਆਪਣੇ ਟੇਸਟ ਅਨੁਸਾਰ ਹੁੰਦਾ ਜੀ। ਤੇ ਕਿਸੇ ਨੂੰ ਖਜ਼ਾਨਾ ਕੋਈ ਨਾਵਲ ਪਸੰਦ ਹੈ, ਕਿਸੇ ਨੂੰ ਪੋਇਟਰੀ ਪਸੰਦ ਹੈ, ਕਿਸੇ ਨੂੰ ਕਵਿਤਾਵਾਂ, ਕਹਾਣੀਆਂ ਨੇ। ਤੇ ਆਪਣਾ ਸੱਭਿਆਚਾਰ ਰਿਲੇਟਡ ਕਿਤਾਬਾਂ ਆਉਂਦੀਆਂ ਜੀ ਭਾਜੀ, ਜਿੱਦਾਂ ਅਲੋਪ ਹੋ ਰਿਹਾ ਪਸ਼ੂ ਪੰਛੀ ਆਪਣੇ, ਜਿਹੜੇ ਅੱਜ ਤੋਂ 60-70 ਸਾਲ ਪਹਿਲੇ ਵੀ ਸੀ।
ਅੱਛਾ।
ਕੋਈ ਵਾਤਾਵਰਨ ਬਦਲ ਰਿਹਾ, ਉਹ ਪੰਛੀ ਜਾਂ ਦਰਖਤ ਘੱਟ ਗਏ ਨੇ ਤੇ ਉਹਨਾਂ ਬਾਰੇ ਅਲੋਪ ਹੋ ਰਹੀਆਂ ਸਾਡੀਆਂ ਖੁਰਾਕਾਂ, ਅਲੋਪ ਹੋ ਰਹੇ ਸਾਡੇ ਵਿਆਹ ਦੀਆਂ ਰਸਮਾਂ ਜੀ,
ਅੱਜ ਕੱਲ੍ਹ ਅਸੀਂ ਵੈਸਟਰਨ ਉਹ ਚੂੜੀਆਂ ਦਾ ਕੰਮ ਆ ਗਿਆ ਹਨ, ਬੈਂਗਲ ਸੈਰਾਮਨੀ ਜਿਹਨੂੰ ਕਹਿ ਦਿੰਦੇ ਆ, ਯਾਨੀ ਕਿ ਜਿਹੜੀਆਂ ਪੁਰਾਣੀਆਂ ਅਸਲ ਰਸਮਾਂ ਸੀਗੀਆਂ, ਉਹ ਖਤਮ ਹੋ ਗਈਆਂ, ਤੇ ਅਸੀਂ ਬੈਂਗਲ ਸੈਰਾਮਨੀ, ਡੀਜੇ ਪਾਰਟੀ ਤੇ ਕਾਕਟੇਲ ਪਾਰਟੀ।
ਆਪਣੀਆਂ ਰਸਮਾਂ ਸੀ ਜੀ, ਜਿੱਦਾਂ ਉਹ ਖਤਮ ਹੋ ਰਹੀਆਂ ਜੀ। ਹਰਕੇਸ਼ ਸਿੰਘ ਕਹਿਲ ਦੀਆਂ ਕਿਤਾਬਾਂ ਨੇ ਜੀ, IAS retire ਨੇ, ਉਹਨਾਂ ਨੇ ਬੜਾ ਵੱਡਾ ਇਹਦੇ 'ਚ ਕੰਮ ਕੀਤਾ ਜੀ, ਯੋਗਦਾਨ ਪਾਇਆ। ਉਹਨਾਂ ਨੇ ਪੁਰਾਣੇ ਆਪਣੇ ਸੱਭਿਆਚਾਰ ਨੂੰ ਦੁਬਾਰਾ ਰੀਪ੍ਰਜ਼ੈਂਟ ਕਰਨ ਲਈ ਨਵੀਂ ਪੀੜ੍ਹੀ ਨੂੰ, ਤੇ ਉਹਨਾਂ ਨੇ ਇਹ ਕਿਤਾਬਾਂ ਛਪਵਾਈਆਂ ਜੀ। ਹਾਂਜੀ, ਇੱਦਾਂ ਹੀ ਪੰਜਾਬੀ ਸੱਭਿਆਚਾਰ ਦੀ ਆਸ ਸੁਖਦੇਵ ਮਾਦਪੁਰੀ ਹੈ ਜੀ। ਇੱਦਾਂ ਹੀ ਭਾਈ ਅਲੋਪ ਹੋ ਰਹੀਆਂ ਵਿਰਾਸਤੀ ਫਸਲਾਂ, ਇਹ ਜਤਿੰਦਰ ਪੰਨੂ ਸਾਹਿਬ ਜੀ ਹੈਗੇ ਆ।
ਬਿਲਕੁਲ।
ਹਾਂਜੀ, ਤੁਸੀਂ ਜਾਣਦੇ ਹੋਗੇ, ਬੜੇ ਵੱਡੇ ਪ੍ਰਾਈਮ ਏਸ਼ੀਆ 'ਚ ਵੀ ਹੈ। ਉਹਨਾਂ ਦੀ ਕਿਤਾਬ ਹੈ ਪੰਜਾਬੀ ਬੋਲੀ ਦੇ ਵਿਸਰ ਗਏ ਤੇ ਵਿਸਰੇ ਸ਼ਬਦ। ਹਾਂਜੀ, ਇਦਾਂ ਹੀ ਭਾਈ।
ਜਿਹੜੇ ਹੁਣ ਅੱਜ ਕੱਲ੍ਹ ਦੀ ਪੀੜ੍ਹੀ ਆ, ਉਹਨਾਂ ਦੇ ਉੱਤੇ ਝਾਤ ਮਾਰੀਏ, ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਆ ਮੋਬਾਈਲਾਂ ਦੇ ਯੁੱਗ 'ਚ ਆ ਚੁੱਕੀ ਹੈ, ਤੇ ਫਿਰ ਕਿਸ ਤਰ੍ਹਾਂ ਕੰਮ ਦੇ ਉੱਤੇ ਫਰਕ ਪਿਆ, ਕਿਸ ਤਰ੍ਹਾਂ ਲਿਟਰੇਚਰ ਦੇ ਉੱਤੇ ਫਰਕ ਪਿਆ, ਇਹਦੇ ਬਾਰੇ ਕੀ ਕਹਿਣਾ?
ਲਿਟਰੇਚਰ ਤੇ ਭਾਈ ਇਹ ਹੈ ਕਿ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਹੈ, ਲਾ ਲਓ ਕਿ ਤੁਸੀਂ ਮੋਬਾਈਲ ਯੁੱਗ ਜਿਹੜਾ ਸਮਾਰਟਫੋਨ ਆ ਗਿਆ ਵੀਡੀਓ ਵਾਲਾ, ਇਹ 2008 ਤੋਂ ਬਾਅਦ ਆਇਆ ਜੀ। ਤੇ 2008 ਤੋਂ ਬਾਅਦ ਤੋਂ ਲੈ ਕੇ 2016 ਜਾਂ 18 ਤੱਕ ਲਾ ਲਓ, ਕਿਤਾਬਾਂ ਦੀ ਸੇਲ ਬੜੀ ਘੱਟ ਗਈ ਸੀ। ਬੜੇ ਪਬਲਿਸ਼ਰ ਹੈ ਜਿਹੜੇ ਕਿ ਕੰਮ ਛੱਡ ਗਏ ਆਪਣਾ ਕਿਤਾਬਾਂ ਛਾਪਣ ਦਾ, ਤੇ ਕਈ ਬੁੱਕ ਸਟਾਲ ਜਿਹੜੇ ਸੀ ਮੇਨ ਮੇਨ ਵੱਡੇ ਵੱਡੇ, ਉਹ ਸਭ ਬੰਦ ਹੋ ਗਏ ਜੀ। ਖਾਸ ਕਰਕੇ ਦਿੱਲੀ ਬੰਬੇ ਦਾ ਹੋਏ ਹੋਏ ਆ। ਪੰਜਾਬ 'ਚ ਵੀ ਜਿੱਦਾਂ ਆਪਣੇ ਲੁਧਿਆਣਾ, ਜਲੰਧਰ, ਕਈ ਸਟਾਲ ਬੰਦ ਹੋ ਗਏ ਸੀ ਜੀ, ਕਿਉਂਕਿ ਲੋਕ ਮੋਬਾਈਲ ਵਿੱਚ
ਜ਼ਿਆਦਾ ਕੁਝ ਫਾਈਂਡ ਆਊਟ ਕਰ ਲੈਂਦੇ, ਸੋ ਮਨਦੀਪ ਜੀ, ਤੁਸੀਂ ਕਦੋਂ ਤੋਂ ਕਾਰੋਬਾਰ ਸ਼ੁਰੂ ਕੀਤਾ ਤੇ ਕਿਸ ਤਰ੍ਹਾਂ ਸ਼ੁਰੂ ਕੀਤਾ, ਕੀ ਵਿਚਾਰ ਸੀ ਉਦੋਂ?
ਉਹਦੇ 'ਚ ਉਹ ਕਰਨ ਲੱਗ ਪਏ ਸੀ। ਭਾਈ ਮੈਂ ਕਾਰੋਬਾਰ 1997 'ਚ ਸ਼ੁਰੂ ਕੀਤਾ ਜੀ। ਤੇ ਇਹ ਚੰਡੀਗੜ੍ਹ ਲੁਧਿਆਣਾ ਰੋਡ ਸੀ ਜੀ, ਤੇ ਇੱਥੇ ਨਾ ਬੱਸਾਂ ਦਾ ਢਾਬਾ ਸੀ ਮੇਨ, ਹੁਣ ਵੀ ਆ। ਤੇ ਮੈਂ ਕਿਉਂਕਿ ਜਿਸ ਹਿਸਾਬ ਦੇ ਤੁਹਾਡੇ ਘਰ ਦੇ ਹਾਲਾਤ ਹੁੰਦੇ ਆ ਜਾਂ ਤੁਸੀਂ ਬਿਜ਼ਨਸ ਦੇਖਣਾ ਹੁੰਦਾ, ਤੁਸੀਂ ਕੋਈ ਮਾਰਕੀਟ ਦੇਖਣੀ ਹੁੰਦੀ ਆ, ਤੇ ਮੈਂ ਜਦ ਇੱਥੇ ਆਇਆ, ਇੱਥੇ ਦੇਖ ਕੇ ਗਿਆ ਤਾਂ ਮੈਨੂੰ ਐਂ ਲੱਗਿਆ ਕਿ ਯਾਰ ਇੱਥੇ ਕੰਮ ਕਰ ਸਕਦੇ ਆ। ਤੇ ਚਲੋ ਮੇਰਾ ਲਿਖਿਆ ਪਿਆ ਸੀ, ਕਿਉਂਕਿ ਹਰੇਕ ਬੰਦਾ ਇੱਥੇ ਆ ਕੇ ਬਹਿ ਨਹੀਂ ਸਕਦਾ ਸੀ। ਕੁਦਰਤੀ ਸਾਡੇ ਢਾਬੇ ਦੇ ਜਿਹੜੇ ਮਾਲਕ ਸੀ ਉਸ ਟਾਈਮ ਸਰਦਾਰ ਬਲਬੀਰ ਸਿੰਘ, ਉਹਨਾਂ ਮੈਂ ਉਹਨਾਂ ਨਾਲ ਗੱਲ ਕੀਤੀ ਜੀ, ਮੈਂ ਕਿਤਾਬਾਂ ਦਾ ਕੰਮ ਕਰਨਾ ਚਾਹੁੰਦਾ ਮੈਂ, ਤੇ ਉਹ ਕਹਿੰਦੇ ਬੇਟੇ ਕਰ ਲਓ, ਕਹਿੰਦੇ ਬਸ ਸਾਡਾ ਖਾਣ ਪੀਣ ਵਾਲੀ ਆਈਟਮ ਨਾ ਕਰਿਓ, ਬਾਕੀ ਤੁਸੀਂ ਅਗਰ ਕਿਤਾਬਾਂ, ਕਿਉਂਕਿ ਉਹ ਪਿੰਡਾਂ ਵਾਲਿਆਂ ਨੂੰ ਪਤਾ ਹੀ ਨਹੀਂ ਸੀ ਕਿ ਕਿਤਾਬਾਂ ਕੀ ਹੁੰਦੀਆਂ, ਤੇ ਉਹਨਾਂ ਨੂੰ ਉਹ ਕਹਿੰਦੇ ਸੀ ਚਲੋ ਤੁਸੀਂ ਕਰ ਲਓ। ਤੇ ਮੇਰਾ ਵੀ ਜੀ ਉਮਰ ਉਸ ਟਾਈਮ 20 20.5 ਸਾਲ ਸੀ, ਸਾਨੂੰ ਵੀ ਜਿੱਦਾਂ ਗੋਡ ਗਿਫਟ ਹੀ ਕਹਿ ਲਓ ਕਿ ਸ਼ੁਰੂ ਤੋਂ ਹੀ ਘਰ 'ਚ ਕਿਤਾਬਾਂ ਦਾ ਰੁਝਾਨ ਸੀ। ਮਾਂ ਬਾਪ, ਡੈਡੀ ਹੁਣੇ ਵੀ ਕਾਫੀ ਕਿਤਾਬਾਂ ਪੜ੍ਹਦੇ ਸੀ, ਘਰ 'ਚ ਲਾਇਬ੍ਰੇਰੀ ਵੀ ਸੀ ਜਿਹਦੇ ਤੋਂ ਕਿਤਾਬਾਂ ਪੜ੍ਹ ਕੇ ਅਸੀਂ ਇਸ ਲਾਈਨ 'ਚ ਆ ਗਏ ਜੀ। ਤੇ ਪਿੱਪਲ ਹੁੰਦਾ ਸੀ ਜੀ ਇੱਥੇ ਸਾਡੇ ਬਾਹਰ ਵਾਲੇ ਪਾਸੇ, ਤੇ ਉਦੋਂ ਇੱਕੋ ਹੀ ਵਨ ਵੇ ਰੋਡ ਹੁੰਦੀ ਸੀ, ਆ 6 ਲਾਈਨ ਨਹੀਂ ਸੀ। ਤੇ ਅਸੀਂ ਉਹਦੇ ਥੱਲੇ ਕਿਤਾਬਾਂ ਦਾ ਕੰਮ ਸ਼ੁਰੂ ਕਰ ਲਿਆ ਜੀ, ਤੇ ਲੋਕ ਆਉਂਦੇ ਰਹੇ, ਸਾਡੇ ਤੋਂ ਵੱਡੀਆਂ ਉਮਰਾਂ ਦੇ ਵੀ, ਸਾਡੇ ਤੋਂ ਘੱਟ। ਕਾਲਜ ਉਦੋਂ ਨਾ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਇੱਕ ਇਕੱਲਾ ਕਾਲਜ ਹੁੰਦਾ ਸੀ, ਪੰਜਾਬੀ ਯੂਨੀਵਰਸਿਟੀ, ਤੇ ਲੋਕਲ ਆਪਣੇ ਕਾਲਜ ਨਹੀਂ ਹੁੰਦੇ ਸੀ, ਨਾ ਪ੍ਰਾਈਵੇਟ ਹੁੰਦੇ ਸੀ ਨਾ ਕੁਛ। ਜਿੰਨੇ ਵੀ ਪੜ੍ਹੇ ਲਿਖੇ ਬੱਚੇ ਹੁੰਦੇ ਸੀ, ਖਾਸ ਕਰਕੇ ਜਿਨ੍ਹਾਂ ਨੂੰ ਇੰਟਰਸਟ ਸੀ ਕਿ ਅਸੀਂ ਪੰਜਾਬ ਯੂਨੀਵਰਸਿਟੀ ਐਡਮਿਸ਼ਨ ਲੈਣੀ ਹੈ, ਤੇ 97 ਦਾ ਟਾਈਮ ਸੀ ਜੀ, ਕਾਰਾਂ ਵੀ ਘੱਟ ਹੁੰਦੀਆਂ ਸੀ, ਲੋਕ ਬੱਸਾਂ 'ਚ ਜਾਂਦੇ ਸੀ, ਤੇ ਉਹ ਬੱਚੇ ਉਤਰਦੇ ਸੀ ਤੇ ਉਹ ਚੰਡੀਗੜ੍ਹ ਪੜ੍ਹਦੇ ਤਾਂ ਜ਼ਰੂਰ ਸੀ, ਪਰ ਪੰਜਾਬੀ ਲਿਟਰੇਚਰ ਉਹਨਾਂ ਨੂੰ ਬੜਾ ਘੱਟ ਮਿਲਦਾ ਸੀ ਉੱਥੇ। ਤੇ ਜਦ ਮੈਂ ਪੰਜਾਬੀ ਲਿਟਰੇਚਰ ਹੌਲੀ ਹੌਲੀ ਉਹਨਾਂ ਨੂੰ ਦਿੱਤਾ ਜਾਂ ਚੇਟਕ ਪਾਈ, ਉਹ ਲੋਕ ਜੁੜਦੇ ਗਏ ਜੀ। ਉਹਨਾਂ ਨੇ ਫਿਰ ਸਾਨੂੰ ਉਹੀ ਜਿਹੜੇ ਹੁੰਦੇ ਆ ਨਾ, ਜਿਹੜੇ ਤੁਹਾਡੇ ਕਸਟਮਰ ਹੁੰਦੇ ਆ, ਉਹੀ ਤੁਹਾਨੂੰ ਦੱਸ ਕੇ ਵੀ ਜਾਂਦੇ ਆ ਕਿ ਕਿਹੜੀ ਕਿਹੜੀ ਕਿਤਾਬ ਰੱਖ, ਉਹ ਜਾਂ ਕਿਹੜੀ ਕਿਤਾਬਾਂ ਦੀ ਜਿਹੜੇ ਸਾਡੇ ਤੋਂ ਪਹਿਲੇ ਸੀ, ਕਿਉਂਕਿ ਮੇਰੀ 20 20.5 ਸਾਲ ਦੀ, ਜਿਹੜੇ ਮੇਰੇ ਕੋਲ 40 45 ਸਾਲ ਦੇ ਆਏ, ਉਹਨਾਂ ਨੇ ਦੱਸਿਆ ਕਿ ਗਿਆਨੀ ਗੁਰਦਾਸ ਸਿੰਘ ਦੀ ਮੇਰਾ ਪਿੰਡ ਰੱਖ, MS Randhawa ਦੀ ਆਪ ਬੀਤੀ ਰੱਖੋ, ਇਹੋ ਜਿਹੀਆਂ ਕਿਤਾਬਾਂ ਉਹਨਾਂ ਨੇ ਜਦ ਦੱਸਿਆ, ਬਲਵੰਤ ਗਾਰਗੀ, ਸ਼ਿਵ ਕੁਮਾਰ ਬਟਾਲਵੀ, ਅਸੀਂ ਨਾਲ ਦੀ ਨਾਲ ਰੱਖਦੇ ਗਏ ਤੇ ਜੀ ਉਹ ਕਾਫਲਾ ਅੱਜ ਦੇਖ ਲਓ ਵੱਧਦਾ ਗਿਆ।
ਵੱਧਦਾ ਗਿਆ। ਉਸ ਸਮੇਂ ਦੀ ਐਜੂਕੇਸ਼ਨ ਦੇ ਵਿੱਚ ਜਾਂ ਫਿਰ ਜਿਹੜੇ ਪੜ੍ਹਨ ਵਾਲੇ ਲੋਕ ਸਨ ਤੇ ਅੱਜ ਦੇ ਲੋਕਾਂ ਦੇ ਵਿੱਚ ਕਿਹੋ ਜਿਹਾ ਫਰਕ ਦੇਖਦੇ ਹੋ? ਤੁਸੀਂ ਕਾਫੀ ਲੰਬਾ ਸਮਾਂ ਹੰਢਾ ਲਿਆ।
ਭਾਜੀ ਮੈਨੂੰ ਪਤਾ ਨਹੀਂ ਕਿਉਂ ਮੈਨੂੰ ਲੱਗਦਾ ਕਿ ਅੱਜ ਬੇਸ਼ੱਕ ਬੱਚੇ ਆਪਣੇ ਸਮਾਰਟ ਵਰਕ ਜਾਂ ਕੱਪੜਿਆਂ ਤੋਂ ਜਾਂ ਐਜੂਕੇਸ਼ਨ ਪੱਖੋਂ ਵੱਧ ਪੜ੍ਹ ਰਹੇ ਆ, ਪਰ ਉਹ ਟਾਈਮਾਂ 'ਚ ਨਾ ਜਿਹੜਾ ਬੰਦਾ 10ਵੀਂ 12ਵੀਂ ਵੀ ਸੀ, ਉਹਨਾਂ ਦੀ ਐਜੂਕੇਸ਼ਨ ਜਾਂ ਉਹਨਾਂ ਨੇ ਸਮਾਜ 'ਚ ਵਿਚਰਨਾ, ਭਾਈਚਾਰਾ, ਉਹ ਇਹਨਾਂ ਨਾਲੋਂ ਵੱਧ ਸੀ ਜੀ। ਅੱਜ 90% ਸਾਡੇ ਕੋਲ ਕੋਈ ਕਸਟਮਰ ਆਂਦਾ ਵੀ ਹੈ ਨਾ, ਉਹ ਸਾਨੂੰ ਇੱਕ ਦੁਕਾਨਦਾਰ ਦੀ ਤਰ੍ਹਾਂ ਹੀ ਹੈਂਡਲ ਕਰਦਾ ਕਿ ਕਿਤਾਬਾਂ ਵੇਚਣ ਵਾਲੇ ਲੋਕ ਨੇ ਤੇ ਇਹਨਾਂ ਨੂੰ ਕਿਤਾਬਾਂ ਬੋਲਾਂਗੇ ਉਹਨਾਂ ਨੇ ਦੇ ਦੇਣੀਆਂ। ਜਦ ਕਿ 2004 ਤੋਂ ਪਹਿਲੇ ਇਹ ਮਾਹੌਲ ਨਹੀਂ ਸੀ ਸਾਡੀ, ਮਤਲਬ ਕਿ ਲੋਕ ਇੱਕ ਇੱਜ਼ਤ ਕਰਦੇ ਸੀ, ਕੋਈ ਬੰਦਾ ਕਿਤਾਬਾਂ ਵੇਚ ਰਿਹਾ ਤੇ ਉਹ ਆਪਣੇ ਘਰ ਦੇ ਹੀ ਮੈਂਬਰ ਮੰਨਦੇ ਸੀ, ਉਹ ਆਪਣੀਆਂ ਸਲਾਹਾਂ ਦੇ ਕੇ ਜਾਂਦੇ ਸੀ ਕਿ ਯਾਰ ਕਰ ਲਓ, ਹੋਰ ਆਪਾਂ ਅੱਗੇ ਐਂ ਕੰਮ ਨੂੰ ਵਧਾ ਲਾਂਗੇ। ਸਾਡੇ ਆਸੇ-ਪਾਸੇ ਪਿੰਡਾਂ ਦੇ ਮੁੰਡੇ ਬੜੇ ਹੁੰਦੇ ਸੀ ਜਿਹੜਿਆਂ ਦੇ ਸੁਪਨੇ ਹੁੰਦੇ ਸੀ ਕਿ ਯਾਰ ਆਪਾਂ ਕਿਤਾਬਾਂ ਦੇ ਕੰਮ ਨੂੰ ਹੋਰ ਵਧਾਈਏ, ਤੇ ਉਹ ਲੋਕਾਂ ਦਾ ਰੁਝਾਨ ਸਮਾਜ ਪ੍ਰਤੀ ਪੂਰਾ ਸੀ ਜੀ। ਅੱਜ ਕੁਛ ਆਪਣਾ ਆਪਣਾ ਹੀ ਸਾਰਾ ਹੋ ਗਿਆ ਜੀ, ਕੋਈ ਕਿਸੇ ਨੂੰ ਪੁੱਛ ਕੇ ਰਾਜੀ ਨਹੀਂ। ਅਗਰ ਕੋਈ ਚੰਗਾ ਕੰਮ ਵੀ ਕਰ ਰਿਹਾ ਤਾਂ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਟਾਈਮ 'ਚ ਅਸੀਂ ਕਿਸੇ ਨੂੰ ਹੱਲਾਸ਼ੇਰੀ ਵੀ ਦੇ ਰਹੇ ਹਾਂ।
ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਅੱਜ ਮੈਂ ਹੋਰ ਕੋਈ ਕਾਰੋਬਾਰ ਕੀਤਾ ਹੁੰਦਾ ਤਾਂ ਮੈਂ ਕਿਤੇ ਹੋਰ ਬੈਠਾ ਹੁੰਦਾ, ਜਾਂ ਤੁਸੀਂ ਸੰਤੁਸ਼ਟ ਹੋ ਕਿ ਮੈਂ ਕਿਤਾਬਾਂ ਦੇ ਕਾਰੋਬਾਰ 'ਚ ਹੀ ਸੈਟੀਸਫਾਈ ਹਾਂ?
ਨਹੀਂ ਭਾਜੀ, ਇਹ ਤਾਂ ਹੁੰਦਾ ਜੀ, ਕਿਉਂਕਿ ਜਦ ਤੁਸੀਂ ਕਿਤਾਬਾਂ ਦੇ ਕੰਮ ਕਰ ਰਹੇ ਹੋ ਦੀ ਫਾਈਨੈਂਸ਼ੀਅਲ ਤੌਰ ਤੇ ਸਮਾਜ ਨਾਲ ਉਹ ਸਪੀਡ ਦੇ ਨਾਲ ਨਹੀਂ ਜਾ ਸਕਦੇ। ਉਹ ਮੇਰੀ ਬਿਰਤੀ ਹੈ ਕਿ ਚਲੋ ਮੈਂ ਜਿਹੜੇ ਜਿੰਨੇ ਵਿੱਚ ਵੀ ਕਮਾਉਂਦਾ ਮੈਂ ਖੁਸ਼ ਹਾਂ, ਪਰ ਅੱਗੇ ਜਾ ਕੇ ਦਿੱਕਤਾਂ ਆਉਂਦੀਆਂ। ਜਿੱਦਾਂ ਹੁਣ ਉਹ ਏਜ ਹੋ ਗਈ ਹੈ ਸਾਡੀ ਵੀ, ਹੁਣ ਜਿੱਦਾਂ ਅਸੀਂ 47 48 ਸਾਲ ਦੇ, ਸਾਡੇ ਬੱਚੇ ਵੱਡੇ ਹੋ ਗਏ। ਉਹ ਜਦ ਸਮਾਜ ਦਾ ਉਹ ਢੰਗ ਬੰਦੇ ਵੀ ਦੇਖਦੇ ਆ ਜਾਂ ਜਿਹੜੇ ਕਿ ਲਿਟਰੇਚਰ ਦਾ ਊੜਾ ਐੜਾ ਵੀ ਨਹੀਂ ਜਾਣਦੇ, ਪਰ ਉਹਨਾਂ ਦਾ ਸਾਰਾ ਫੋਕਸ ਹੀ ਸਿਰਫ ਪੈਸੇ ਨੂੰ 2 ਤੋਂ 10 ਕਰਨਾ, 10 ਤੋਂ ਉਹ ਸਾਡੇ ਨਾਲੋਂ ਜਦ ਇਸ ਸਿਸਟਮ 'ਚ ਅੱਗੇ ਵੱਧਦੇ ਨੇ, ਫਿਰ ਥੋੜ੍ਹਾ ਜਿਹਾ ਹੁੰਦਾ ਹੈ ਜੀ ਕਿ ਮਤਲਬ ਕਿ ਇਹਦੇ 'ਚ ਸਮਾਜ ਦਾ ਵੀ ਕੁਛ ਦਿੱਕਤਾਂ ਹੈ ਜੀ ਆਪਣੇ ਲੋਕਾਂ ਵਿੱਚ ਕਿ ਅਸੀਂ ਬੰਦੇ ਦੀ ਪਛਾਣ ਨਹੀਂ ਕਰ ਪਾਉਂਦੇ ਕਿ ਕੋਈ ਜਿਹੜਾ ਸਮਾਜ ਬਾਰੇ ਸੋਚ ਰਿਹਾ ਜਾਂ ਤੁਹਾਨੂੰ ਅੱਗੇ ਤਰੱਕੀ ਬਾਰੇ ਸੋਚ ਰਿਹਾ ਤੁਹਾਡੀ, ਜਾਂ ਅਗਲੇ ਹੋਰਾਂ ਸਮਾਜ ਦੇ ਬੱਚਿਆਂ ਬਾਰੇ ਸੋਚ ਰਿਹਾ, ਉਹਨਾਂ ਨੂੰ ਅਸੀਂ ਪੂਰਾ ਯੋਗਦਾਨ ਹੀ ਨਹੀਂ ਨਵੀਂ ਪੀੜ੍ਹੀ ਦਿੰਦੀ ਜਾਂ ਪੁਰਾਣੀ ਉਹ ਜਿਹੜੇ ਨਵੇਂ ਹੈ। ਜਿਹੜੇ ਪੁਰਾਣੇ ਸੀ ਉਹ ਸਮਝਦੇ ਹੁੰਦੇ ਸੀ ਕਿ ਆਹ ਬੰਦਾ ਇੱਕ ਬੜਾ ਵੱਡਾ ਕੰਮ ਕਰ ਰਿਹਾ, ਮਹਾਨ ਕੰਮ ਕਰ ਰਿਹਾ, ਇਹ ਬੰਦਾ ਭੁੱਖਾ ਨਹੀਂ ਮਰਨਾ ਚਾਹੀਦਾ। ਤੇ ਅੱਜ ਵੀ ਉਹ ਲੋਕ ਜਿਹੜੇ ਜੀ ਕਾਫੀ ਤਰੱਕੀ 'ਚ ਹੈ। ਮੈਂ ਦੇਖਿਆ ਜਿਹੜੇ ਅੱਜ 40 45 ਸਾਲ ਦੇ ਸੀ, ਉਹ ਅੱਜ ਕੋਈ 60 70 ਦਾ ਹੋ ਗਿਆ, ਉਹ ਫੇਰ ਵੀ ਇੱਥੋਂ ਚੰਡੀਗੜ੍ਹ ਲੁਧਿਆਣੇ ਜਾਂਦੇ, ਮੇਰੇ ਕੋਲ ਕਿਤਾਬਾਂ ਲੈ ਕੇ ਜਾਂਦੇ, ਜਦ ਕਿ ਉਹਨਾਂ ਨੂੰ ਪਤਾ ਕਿ ਸਾਡੇ ਪੋਤਿਆਂ ਨੇ, ਸਾਡੇ ਬੱਚਿਆਂ ਨੇ ਪੜ੍ਹਨੀ ਨਹੀਂ, ਪਰ ਉਹ ਕਹਿੰਦੇ ਯਾਰ ਤੂੰ ਉਹ ਸਰਵਾਈਵ ਕਰੇਗਾ, ਤੇਰੇ ਕਰਕੇ ਹੀ ਸਾਡੇ ਬੱਚਿਆਂ ਨੂੰ ਨਵੀਂ ਜਾਣਕਾਰੀ ਮਿਲ ਗਈ। ਉਹ ਤਦ ਵੀ ਕਿਤਾਬਾਂ ਲੈ ਕੇ ਜਾਂਦੇ ਆ, ਬੇਸ਼ੱਕ ਉਹ ਅੱਗੇ ਕਿਸੇ ਨੂੰ ਗਿਫਟ ਕਰਨ, ਬੇਸ਼ੱਕ ਉਹ ਆਪ ਉਹ ਕਹਿੰਦੇ ਸਾਡੀ ਇੰਨੀ ਉਮਰਾਂ ਹੋ ਗਈਆਂ, ਹੁਣ ਪੜ੍ਹ ਵੀ ਨਹੀਂ ਹੁੰਦਾ, ਤੇ ਜਿੰਨਾ ਚਲੋ ਉਹ ਕਰਦੇ ਆ ਜੀ, ਜਿੰਨਾ ਕੁ ਯੋਗਦਾਨ ਕਰ ਸਕਦੇ।
ਕੋਈ ਹਫਤੇ 'ਚ, ਕੋਈ ਮਹੀਨੇ 'ਚ, ਕੋਈ 10 ਦਿਨ 'ਚ ਕੋਈ ਅਜਿਹਾ ਸਟੂਡੈਂਟ ਜਾਂ ਪੜ੍ਹਨ ਵਾਲਾ ਸ਼ਖਸ ਤੁਹਾਡੇ ਕੋਲ ਕਿਤਾਬ ਖਰੀਦਣ ਆਉਂਦਾ ਜਿਸ ਨੂੰ ਵੇਖ ਕੇ ਤੁਹਾਡੇ ਮਨ ਨੂੰ ਸੰਤੁਸ਼ਟੀ ਹੁੰਦੀ ਹੋਵੇ ਵੀ ਵਾਕਈ ਕਿ ਸਾਡੀ ਇਸ ਦੁਕਾਨ ਦੀ ਉਸ ਬੰਦੇ ਨੇ ਕਦਰ ਰੱਖੀ ਹੈ, ਇਸ ਨੂੰ ਅਸਲ ਲਿਟਰੇਚਰ ਦੀ ਨੌਲੇਜ ਹੈ?
ਹਾਂਜੀ ਭਾਜੀ, ਇਹੋ ਜਿਹੇ ਤਾਂ ਮੈਂ ਹੁਣ ਮਾਣ ਨਾਲ ਕਹਿ ਸਕਦਾ ਕਿ ਜਿੰਨੇ ਵੀ ਕਸਟਮਰ ਹੈ, ਕਿਉਂਕਿ 28 ਸਾਲ ਹੋ ਗਏ ਕਰਦੇ ਨੂੰ, ਮੈਨੂੰ ਐਂ ਲੱਗਦਾ ਹਰੇਕ ਪਿੰਡ 'ਚ ਇੱਕ ਦੋ ਬੱਚੇ ਹੁੰਦੇ ਨੇ ਜਿਹੜੇ ਲਿਟਰੇਚਰ ਪੱਖੀ ਸਮਾਜ ਪ੍ਰਤੀ ਸਮਰਪਿਤ ਨੇ ਜੀ। ਉਹਨਾਂ ਦਾ ਅੱਜ ਵੀ ਆਪਣੇ ਘਰ ਜਿਹੜਾ ਨਜ਼ਰੀਆ ਆਪਣਾ ਪ੍ਰਤੀ ਘੱਟ, ਵਰਲਡ ਲੈਵਲ ਦਾ ਜ਼ਿਆਦਾ ਹੁੰਦਾ ਜੀ, ਤੇ ਆਪਣੀ ਗੁਰਬਾਣੀ ਤੇ ਹੈ ਹੀ ਹੈ। ਤੇ ਮੇਰਾ ਇੱਕ ਹੋਰ ਸਾਡੇ ਮਿੱਤਰ ਨੇ, ਉਹ ਵੀ ਆਏ ਹੋਏ ਆ, ਉਹ ਵੀ ਅੱਜ ਕਿਤਾਬਾਂ ਦਾ ਨਕੋਦਰ ਤੋਂ ਆ ਜੀ। ਹਾਂ, ਉਹ ਨਕੋਦਰ ਤੋਂ ਸਪੈਸ਼ਲ ਲੈਣ ਆ ਰਹੇ ਆ।
ਨਕੋਦਰ ਤੋਂ ਸਪੈਸ਼ਲ ਕਿਤਾਬਾਂ ਲੈਣ ਤੁਹਾਡੇ ਕੋਲ?
ਦੇਖੋ ਜੀ, ਚੰਡੀਗੜ੍ਹ ਲੁਧਿਆਣਾ ਰੋਡ ਹੈ, ਨਕੋਦਰ ਇੱਥੇ ਕਿੰਨੀ ਦੂਰ ਹੈ।
ਹੂੰ ਹੂੰ
ਉਹ ਬੱਚਾ, ਉਹਨੂੰ ਕਿਤਾਬਾਂ ਦਾ ਇੰਟਰਸਟ ਹੈ ਤੇ ਉਹ ਅੱਜ ਲੈਣ ਆ ਰਹੇ ਆ, ਦੇਖ ਰਹੇ ਆ ਤੁਹਾਡੇ ਸਾਹਮਣੇ ਕਿਤਾਬਾਂ ਚੂਜ਼ ਕਰ ਰਹੇ ਆ।
ਹੂੰ ਹੂੰ ਇਹ 'ਚ ਹੋਰ ਕਿਹੜੀਆਂ ਕਿਹੜੀਆਂ ਕਿਤਾਬਾਂ ਐਸੀਆਂ ਨੇ ਜਿਹੜੀਆਂ 2000 ਤੋਂ ਪਹਿਲਾਂ, ਯਾਨੀ ਕਿ 90 ਦੇ ਦਹਾਕੇ ਦੀਆਂ ਨੇ, ਉਹਦੇ ਬਾਰੇ ਵੀ ਮੈਨੂੰ ਦਿਖਾਓ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਪੜ੍ਹਨ ਦੇ ਸ਼ੌਕੀਨ ਨੇ, ਇਲਮ ਦੇ ਸ਼ੌਕੀਨ ਨੇ, ਉਹਨਾਂ ਨੂੰ ਵੀ ਇਹਦਾ ਜਿਹੜਾ ਨਸ਼ਾ ਉਹ ਬਣਿਆ ਰਹੇ।
ਭਾਈ ਮੈਂ ਹਰੇਕ ਰਾਈਟਰ ਦੀਆਂ 10-10 15-15 ਕਿਤਾਬਾਂ ਮੈਂ ਹਰੇਕ ਦਾ ਇੱਕ ਇੱਕ ਤੇ ਦਿਖਾ ਸਕਦਾ ਜੀ।
ਹੂੰ
ਇੱਚੋ ਗਿੱਲ ਨਹਿਰ ਹੈ ਜੀ ਸੋਹਣ ਸਿੰਘ ਸ਼ੀਤਲ ਦੀ, ਹਰੇਕ ਨੂੰ ਹੀ ਪਤਾ ਆ। ਉਹਨਾਂ ਦਾ ਤੂਤਾਂ ਵਾਲਾ ਖੂਹ ਹੈ ਜੀ। ਪੂਰਨਮਾਸ਼ੀ ਸਭ ਨੂੰ ਹੀ ਪਤਾ ਹੈ, ਜਸਵੰਤ ਸਿੰਘ ਕੰਵਲ ਹੋਣਿਆਂ ਦੀ ਕਿਤਾਬ ਹੈ ਜੀ, ਵਰਲਡ ਫੇਮਸ ਕਿਤਾਬ ਹੈ।
ਹੂੰ
ਤੁਹਾਡਾ ਪ੍ਰਤਾਪੀ ਰਾਮ ਸਰੂਪ ਅਣਖੀ, ਇਹ ਸਾਡੇ ਪੁਰਾਣੇ ਸਾਰੇ ਆ ਜੀ। ਰਾਮ ਸਰੂਪ ਅਣਖੀ ਇਹਨਾਂ ਦਾ, ਪ੍ਰਤਾਪੀ, ਕੋਠੇ ਖੜਕ ਸਿੰਘ, ਜ਼ਮੀਨਾਂ ਵਾਲੇ ਬੜਾ ਫੇਮਸ ਹੈ ਜੀ।
ਹੂੰ
ਆ ਜੋ
ਨਾਨਕ ਸਿੰਘ।
ਨਾਨਕ ਸਿੰਘ ਦਾ ਹੈਗਾ ਜੀ। ਨਾਨਕ ਸਿੰਘ ਅੱਜ ਕੱਲ੍ਹ ਫੇਰ ਦੁਬਾਰਾ ਇਹਨਾਂ ਦੀ ਨੈੱਟ ਕਰਕੇ ਵੀ ਡਿਮਾਂਡ ਦੁਬਾਰਾ ਵੱਧ ਗਈ ਹੈ ਇਹਨਾਂ ਦਾ। ਚਿੱਟਾ ਲਹੂ, ਪਵਿੱਤਰ ਪਾਪੀ, ਸਰਾਪੀਆਂ ਰੂਹਾਂ, ਗਗਨ ਦਮਾਮਾ ਬਾਜੋ, ਸਾਰੇ ਹੀ ਪਪੂਲਰ ਹੈ ਜੀ।
ਸ਼ਿਵ ਕੁਮਾਰ ਬਟਾਲਵੀ, ਅੰਮ੍ਰਿਤਾ ਪ੍ਰੀਤਮ, ਇਹਨਾਂ ਬਾਰੇ ਅੱਜ ਦੀ ਜਨਰੇਸ਼ਨ ਦੀ ਕੀ ਰਾਏ ਹੈ, ਕੀ ਇੰਟਰਸਟ ਹੈ ਕਿਤਾਬਾਂ ਨੂੰ ਲੈ ਕੇ?
ਭਾਜੀ ਸ਼ਿਵ ਕੁਮਾਰ ਬਟਾਲਵੀ ਹੋਣਿਆਂ ਦੀ ਆਹ ਭਾਜੀ ਆਪਣੇ ਹੋਏ ਆ। ਮੈਂ ਇੱਕ ਗੱਲ ਜਾਣਦਾ ਜੀ, ਜਿਹੜੇ ਸਾਡੇ 2004 ਤੋਂ ਪਹਿਲੇ ਸਾਡੇ ਕੋਲ ਪਾਠਕ ਆਉਂਦੇ ਰਹੇ ਆ, ਬੇਸ਼ੱਕ ਉਹ 10ਵੀਂ ਪਾਸ ਸੀ, ਪਲੱਸ 2 ਪਾਸ ਸੀ, BA ਪਾਸ ਸੀ ਜੀ, ਉਹ ਸ਼ਿਵ ਕੁਮਾਰ ਬਟਾਲਵੀ ਨੂੰ ਇਦਾਂ ਹੀ ਪੜ੍ਹ ਲੈਂਦੇ ਸੀ ਜਿੱਦਾਂ ਉਹਨਾਂ ਦੀ ਆਮ ਲੈਂਗੁਏਜ ਹੁੰਦੀ ਹੈ ਪੰਜਾਬੀ। ਅੱਜ ਦੇ ਜਿਹੜਾ ਪਾਠਕ ਹੈ ਜੀ, ਉਹ ਇਹ ਕਹਿੰਦੇ ਜੀ ਮੈਨੂੰ ਇਹ ਸਮਝਣ ਵਾਸਤੇ, ਇਹ ਵਾਲੀ ਪੰਜਾਬੀ ਸਮਝਣ ਵਾਸਤੇ ਡਿਕਸ਼ਨਰੀ ਦੀ ਲੋੜ ਹੈ, ਸਾਨੂੰ ਸਮਝ ਹੀ ਨਹੀਂ ਆਉਂਦਾ ਕਿ ਸਾਡਾ ਮਤਲਬ ਕਿ ਸਾਡੇ ਵਿੱਚ ਮਿਆਰ ਸਾਡੇ ਵਿੱਚ ਜਾਂ ਕਹਿ ਲਓ ਕਿ ਜਿਹੜਾ ਕੈਪੇਬਿਲਿਟੀ ਨਹੀਂ ਰਹੀ ਪੰਜਾਬੀ ਦੀ ਇੰਨੀ।
ਮਿਆਰ ਇੰਨਾ ਥੱਲੇ ਡਿੱਗਾ ਗਿਆ, ਕੈਪੇਬਿਲਿਟੀ ਨਹੀਂ ਰਹਿ ਗਈ। ਹੂੰ
ਜਿੱਦਾਂ ਸੁਰਜੀਤ ਪਾਤਰ ਨੇ, ਡਾਕਟਰ ਜਗਤਾਰ ਨੇ, ਉਹਨਾਂ ਵਾਸਤੇ ਅੱਜ ਲੋਕ ਡਿਕਸ਼ਨਰੀਆਂ ਮੰਗਦੇ ਆ ਕਿ ਆ ਇਹਨਾਂ ਦੇ ਆਹ ਸ਼ਬਦ ਸਾਨੂੰ ਸਮਝ ਨਹੀਂ ਆਉਂਦੇ ਜੀ।
ਹੂੰ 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 ਅੱਛਾ, ਇੱਕ ਸਵਾਲ ਮੇਰਾ ਬੜਾ ਜ਼ਿਹਨ 'ਚ ਆ ਰਿਹਾ, ਅੱਜ ਕੱਲ ਅੰਗਰੇਜ਼ੀ ਭਾਸ਼ਾ ਅਸੀਂ ਮਾੜੀ ਨਹੀਂ ਕਹਿੰਦੇ, ਸਿਰ ਮੱਥੇ ਹੈ, ਪਰ ਅੰਗਰੇਜ਼ੀ ਕਿਤਾਬਾਂ ਜਿਹੜੀਆਂ ਉਹਨਾਂ ਨੂੰ ਪੜ੍ਹਨ ਦਾ ਰੁਝਾਨ ਬੱਚਿਆਂ 'ਚ ਇੱਕ ਸਿੰਬਲ ਬਣ ਗਿਆ, ਸਟੇਟਸ ਬਣ ਗਿਆ।
ਹਾਂ ਹਾਂ
ਕਾਫੀ ਪੀਂਦੇ ਦੁਕਾਨਾਂ ਤੇ ਬਹਿ ਕੇ ਅਸੀਂ ਅੰਗਰੇਜ਼ੀ ਦੀ ਕਿਤਾਬਾਂ ਪੜ੍ਹਨੀਆਂ ਨੇ, ਸ਼ੇਕਸਪੀਅਰ ਲੈ ਲਓ ਜਾਂ ਤਮਾਮ ਹੋਰ। ਪੰਜਾਬੀ ਬੋਲੀ ਤੇ ਇੰਨਾ ਅੰਗਰੇਜ਼ੀ ਕਿਤਾਬਾਂ ਨੇ ਕਿਹੋ ਜਿਹਾ ਬੋਝ ਪਾਇਆ?
ਭਾਈ ਉਹ ਤਾਂ ਅਸੀਂ ਬੋਝ ਤਾਂ ਤੁਸੀਂ ਆਹ ਲਾ ਲਓ ਕਿ ਕਿਉਂਕਿ ਵਰਲਡ ਵਾਈਜ਼ ਇੰਗਲਿਸ਼ ਕਰਕੇ ਹੀ ਸਾਨੂੰ ਅੱਜ ਰੋਟੀ ਮਿਲ ਰਹੀ ਹੈ ਜੀ।
ਹੂੰ
ਅਗਰ ਸਾਡਾ ਪੰਜਾਬ 'ਚ ਬੱਚਾ ਇੱਥੇ ਹੀ ਤਰੱਕੀ ਕਰਦਾ, ਇੱਥੇ ਹੀ ਸੰਘਰਸ਼ ਕਰਦਾ ਔਰ ਉਹਨੂੰ ਪੰਜਾਬੀ ਪੜ੍ਹ ਕੇ ਵਧੀਆ ਨੌਕਰੀਆਂ ਮਿਲਦੀਆਂ ਤਾਂ ਪੰਜਾਬੀ ਨੇ ਅੱਗੇ ਵਧਣਾ ਸੀ ਜੀ। ਪਰ ਅੱਜ ਸਾਡੇ ਕੁਛ ਵੀ ਕਾਰਨ ਕਹਿ ਲਓ, ਪੋਲੀਟੀਕਲ ਕਾਰਨ ਕਹਿ ਲਓ, ਸਾਡੇ ਯੂਨੀਵਰਸਿਟੀ ਪੱਧਰ ਦੇ ਪ੍ਰੋਫੈਸਰ ਲੈਕਚਰਾਰ ਕਹਿ ਲਓ ਕਿ ਕੁਛ ਤਾਂ ਪਿੱਛੇ ਕੋਈ ਕਮੀਆਂ ਰਹੀਆਂ ਨੇ ਜਿਹਦੇ ਕਰਕੇ ਅੱਜ ਸਾਡੇ ਬੱਚਿਆਂ ਨੂੰ ਨੌਕਰੀ ਨਹੀਂ ਮਿਲਦੀ ਤੇ ਉਹਨਾਂ ਦਾ ਸਾਰਾ ਰੁਝਾਨ ਇੰਗਲਿਸ਼ ਮੀਡੀਅਮ ਹੋਇਆ ਹੋਇਆ, ਔਰ ਖਾਸ ਕਰਕੇ ਪਲੱਸ 2 ਕਰਕੇ ਆਈਲੈਟਸ ਕਰਨੀ, ਉਹ ਸਭ ਇੰਗਲਿਸ਼ ਮੀਡੀਅਮ 'ਚ ਹੁੰਦਾ ਜੀ।
ਹੂੰ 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 ਹੂੰ
ਉਹਦੇ ਕਰਕੇ ਹੀ ਸਾਡੇ ਪੂਰੇ ਪੰਜਾਬ 'ਚ ਮੇਰੇ ਹਿਸਾਬ ਨਾਲ ਆਹ ਜਿਹੜਾ ਸਿਸਟਮ ਹੈ, ਜਿਹੜੀ ਬੋਲੀ ਵਿੱਚ ਵੀ ਸਾਡੇ ਪੰਜਾਬੀ ਬੋਲੀ 'ਚ ਅੰਗਰੇਜ਼ੀ ਦੇ ਅੱਖਰ ਆ ਗਏ ਜੀ।
ਹੂੰ
ਤੇ ਅੱਜ ਤਾਂ ਪਿੰਡਾਂ ਤੱਕ ਦਾ ਇਹ ਰੁਝਾਨ ਹੋ ਗਿਆ ਜੀ ਕਿ ਇੰਗਲਿਸ਼ ਦਾ ਦਬਦਬਾ ਪੂਰਾ ਹੋ ਗਿਆ ਜੀ ਤੇ ਪੁਰਾਣੇ ਨਹੀਂ ਪੜ੍ਹ ਪਾ ਰਹੇ।
ਹੂੰ ਕੋਈ ਇੱਕ ਅਜਿਹੀ ਕਿਤਾਬ ਜਿਹੜੀ ਸਾਡੀਆਂ ਭਾਸ਼ਾਵਾਂ ਨਾਲ ਜੁੜੀ ਹੋਵੇ, ਜਿਸ ਤਰ੍ਹਾਂ ਪੁਆਧੀ ਬੋਲੀ ਨੂੰ ਲੋਕ ਬਹੁਤ ਲਿਮਟਿਡ ਜਾਣਦੇ ਨੇ ਜਾਂ ਸਿਰਫ ਪੁਆਧ ਵਾਲੇ ਇਲਾਕੇ ਦੇ ਲੋਕ ਹੀ ਜਾਣਦੇ ਨੇ, ਉਹ ਵੀ ਕਿਤਾਬ ਜੇ ਕੁਝ ਹੋਵੇ ਤੁਹਾਡੇ ਕੋਲ ਪਈ, ਉਹ ਵੀ ਮੈਨੂੰ ਦੱਸੋ।
ਹਾਂਜੀ,
ਜਿਹੜੀਆਂ ਭਾਸ਼ਾਵਾਂ ਵੱਖ-ਵੱਖ ਖੇਤਰਾਂ ਦੀਆਂ ਸੀ, ਜਿਸ ਤਰ੍ਹਾਂ ਮਾਝੇ ਦੀ ਬੋਲੀ ਵੱਖਰੀ ਹੈ, ਦੁਆਬੇ ਦੀ ਥੋੜੀ ਵੱਖਰੀ ਹੈ, ਮਾਲਵੇ ਦੀ ਵੱਖਰੀ ਹੈ, ਪੁਆਧ ਦੀ ਵੱਖਰੀ ਹੈ, ਕੁਝ ਅਜਿਹੀ ਕਿਤਾਬ ਵੀ ਹੋਵੇ ਤਾਂ ਉਹ ਵੀ ਜ਼ਰੂਰ।
ਭਾਈ ਆ ਸਾਡੇ ਕੋਲ ਹੈਗੇ ਆ ਜੀ ਜਤਿੰਦਰ ਪੁੰਨੀ ਦੀ, ਮੈਂ ਪਹਿਲੇ ਵੀ ਦਿਖਾਈ ਸੀ, ਜਤਿੰਦਰ ਪੰਨੂ ਹੋਣਿਆਂ ਦੀ ਪੰਜਾਬੀ ਬੋਲੀ ਦੇ ਵਿਸਰ ਗਏ ਸ਼ਬਦ।
ਹੂੰ ਹੂੰ
ਇਹ ਜ਼ਿਆਦਾਤਰ ਆਪਣੇ ਦੁਆਬੇ ਮਾਝੇ ਦੇ ਜਿਹੜੇ ਅਲੋਪ ਹੋ ਗਏ ਸ਼ਬਦ ਜੀ, ਉਹਨਾਂ ਦੀ ਇਹ ਕਿਤਾਬ ਹੈ, ਜਿਹੜੇ ਕਿ ਅੱਜ ਤੋਂ 50 ਸਾਲ ਪਹਿਲੇ ਵੀ ਬੋਲੇ ਜਾਂਦੇ ਸੀ।
ਹੂੰ
ਹੁਣ ਕਿਉਂਕਿ ਉਹ ਭਾਸ਼ਾ ਹੁਣ ਜਾਂ ਤਾਂ ਉਹ ਆਪਣੇ ਸੰਦ ਵਗੈਰਾ ਜਾਂ ਉਹ ਬਰਤਨ ਸਾਡੇ ਹੁਣ ਲੁਪਤ ਹੋ ਗਏ, ਸਾਨੂੰ ਲੋੜ ਨਹੀਂ, ਤੇ ਉਹ ਹੁਣ ਲੁਪਤ ਹੋ ਚੁੱਕੇ, ਉਹਨਾਂ ਦਾ ਸਾਰਾ ਇਹਨਾਂ ਨੇ ਦੱਸਿਆ ਹੋਇਆ ਜੀ।
ਹੂੰ
ਇੱਕ ਆਹ ਪੁਆਧੀ ਬੋਲੀ ਉੱਤੇ ਜੀ ਜਗਤਾਰ ਸਿੰਘ ਸੋਖੀ ਦੀ ਕਿਤਾਬ ਹੈ ਸ਼ਬਦਾਂਗ। ਇਹਦੇ 'ਚ ਜਿੰਨੀ ਵੀ ਪੁਆਧੀ ਬੋਲੀ ਦੇ ਜਿਹੜੇ ਲੁਪਤ ਹੋ ਗਏ ਆ, ਜਿਹੜੇ 40-50 ਸਾਲ ਪਹਿਲੇ ਆਮ ਇੱਕ ਪੰਜਾਬੀ ਘਰ 'ਚ ਬੋਲਦੇ ਸੀ ਸ਼ਬਦ, ਉਹ ਸਾਰੇ ਇਹਦੇ 'ਚ ਦਰਜ ਨੇ।
ਦਰਜ ਨੇ। ਬਹੁਤ ਬਹੁਤ ਸ਼ੁਕਰੀਆ ਮਨਦੀਪ ਜੀ, ਤੁਸੀਂ ਸਮਾਂ ਕੱਢ ਕੇ ਦਿੱਤਾ ਜੀ। ਬਿਲਕੁਲ। ਸੋ ਅਸੀਂ ਅੱਜ ਵੀ ਵਿਆਹ ਸ਼ਾਦੀਆਂ ਦੇ ਵਿੱਚ ਜਦ ਗਾਉਣ ਨੂੰ ਔਰਤਾਂ ਬਹਿੰਦੀਆਂ ਨੇ, ਅਸੀਂ ਬੜੇ ਚਾਵਾਂ ਦੇ ਨਾਲ ਆਂਢੀ ਗੁਆਂਢੀ ਬੁਲਾ ਕੇ ਲਿਆਂਦੇ ਹਾਂ ਕਿ ਭਾਈ ਗਾਉਣ ਹੈ, ਸੰਗੀਤ ਹੈ, ਆ ਕੇ ਜ਼ਰੂਰ ਬੈਠੋ। ਪਰ ਅਫਸੋਸ, ਉਸ ਵਕਤ ਨਾ ਤੇ ਕਿਸੇ ਨੂੰ ਢੋਲਕੀ ਵਜਾਉਣੀ ਆਉਂਦੀ ਹੈ, ਨਾ ਚਮਚਾ, ਤੇ ਬੋਲੀਆਂ ਦੀ ਤੇ ਬਹੁਤ ਦੂਰ ਦੀ ਗੱਲ ਰਹਿ ਗਈ, ਨਾ ਸੁਹਾਗ, ਨਾ ਘੋੜੀਆਂ, ਨਾ ਟੱਪੇ, ਕਿਸੇ ਦਾ ਕੁਛ ਨਹੀਂ ਪਤਾ ਲੱਗਦਾ। ਇੱਕ ਦੂਜੇ ਦੇ ਮੂੰਹ ਨੂੰ ਵੇਖਦੇ ਤੇ ਫੇਰ ਉਹ 'ਚੋਂ ਇੱਕ ਬਜ਼ੁਰਗ ਉੱਠ ਕੇ ਕਹਿੰਦਾ ਕਿ ਭਾਈ ਚਲੋ ਮੈਂ ਮਾੜਾ ਮੋਟਾ ਗਾ ਲੈਣਾ, ਮੇਰੇ ਪਿੱਛੇ ਹੇਕ ਜ਼ਰੂਰ ਲਾ ਦਿਓ। ਹਾਕ ਲਗਾ ਕੇ ਉਸ ਨੂੰ ਮੁਕੰਮਲ ਕਰ ਲਿਆ ਜਾਂਦਾ। ਇਹ ਸਾਡੇ ਅਸਲ ਪੰਜਾਬ ਦੀ ਹਕੀਕਤ ਹੈ। ਝੂਮਰ ਦਾ ਨਹੀਂ ਪਤਾ ਸਾਨੂੰ, ਨੱਚਣ ਦੇ ਭੰਗੜੇ ਦਾ ਨਹੀਂ ਪਤਾ, ਢੋਲ ਦੀ ਥਾਪ ਦਾ ਨਹੀਂ ਪਤਾ, ਤੇ ਅਸੀਂ ਆਪਣੇ ਪੰਜਾਬ ਨੂੰ ਬਚਾਉਣ ਦੀ ਕਿੱਥੇ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਕਿਹੜੇ ਪਾਸੇ ਜਾ ਰਹੇ ਹਾਂ? ਸੋ ਗੁਜ਼ਾਰਿਸ਼ ਹੈ, ਮਾਂ ਬੋਲੀ ਪੰਜਾਬੀ ਦੇ ਲਈ ਜਿੰਨਾ ਕੁ ਕੁਛ ਅਸੀਂ ਕਰ ਸਕੀਏ, ਓਨਾ ਕੁ ਥੋੜ੍ਹਾ। ਹਜੇ ਵੀ ਵੇਲਾ, ਸੰਭਲ ਜਾਈਏ। ਦੂਜੀਆਂ ਭਾਸ਼ਾਵਾਂ ਮਾੜੀਆਂ ਨਹੀਂ, ਜ਼ਰੂਰ ਸਿੱਖੀਏ, ਪਰ ਆਪਣੀ ਮਾਂ ਬੋਲੀ ਨੂੰ ਕਦੇ ਨਾ ਵਿਸਾਰੀਏ। ਸਤਿ ਸ਼੍ਰੀ ਅਕਾਲ, ਰੱਬ ਰਾਖਾ।